ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ ਤੇ ਤੁਹਾਨੂੰ ਦੱਸ ਦਿੰਨੇ ਆ ਜੀ, ਅੱਜ ਸਾਉਣ ਮਹੀਨੇ ਦਾ ਪਹਿਲਾ ਦਿਨ ਹੈ। ਅੱਜ ਸਾਉਣ ਮਹੀਨਾ ਗਿਆ ਚੜ੍ਹ ਜੀ ਤੇ ਅੱਜ ਸਾਉਣ ਦੇ ਮਹੀਨੇ ਦੇ ਸਾਰੇ ਆਪਣੇ ਪਾਸੇ, ਚਾਰੇ ਪਾਸੇ ਗੁਰਦੁਆਰਿਆਂ 'ਚ ਹੋ ਰਿਹਾ ਪਾਠ, ਕਿਉਂਕਿ ਸੰਗਰਾਂਦ ਦਾ ਪਵਿੱਤਰ ਦਿਹਾੜਾ ਵੀ ਹੈ। ਤੇ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਜੀ, ਇੱਧਰ ਤੇ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਆਪਣੇ ਵੀਰ ਭੈਣ ਭਰਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਬਾਕੀ ਆਪਣੇ ਬਲੌਗ ਨੂੰ ਇੱਦਾਂ ਹੀ ਵੱਧ ਚੜ੍ਹ ਕੇ ਸਹਿਯੋਗ ਦਿਓ ਜੀ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਬਲੌਗ ਆਪਣਾ ਲੇਟ ਹੋ ਜਾਂਦਾ। ਉਹ ਕਾਹਤੋਂ ਜੀ? ਵੀ ਜਸਕਰਨ ਦਾ ਸਕੂਲ ਹੁਣ ਤੁਹਾਨੂੰ ਪਤਾ ਹੈ ਵੀ ਸਕੂਲ 8 ਵਜੇ ਤੋਂ ਲੱਗਦਾ ਹੈ ਤੇ ਸਵੇਰੇ ਚਲੇ ਜਾਂਦੇ ਤੇ ਅਸੀਂ ਸ਼ਾਮ ਨੂੰ ਆਉਂਦੇ 7 ਵਜੇ, ਫਿਰ ਟਿਊਸ਼ਨ ਹੈ ਜੀ ਉਹ ਤੋਂ ਬਾਅਦ। ਤੇ ਬਾਕੀ ਜੀ ਲਓ ਜੀ, ਹੁਣ ਸਾਰੀ ਗੱਲ ਕਰਾਨਾ ਸਾਰਿਆਂ ਨਾਲ ਤੇ ਹੁਣ ਬਣੇ ਰਹੋ ਜੀ ਬਲੌਗ ਦੇ ਨਾਲ। ਇੱਕ ਗੱਲ ਹੋਰ ਵੀ ਹੋ ਗਈ ਤੇ ਮੀਂਹ ਆ ਗਿਆ ਬਹੁਤ, ਤੇ ਹੁਣ ਤੁਸੀਂ ਨਾਲ ਬਣੇ ਰਹੋ, ਮੈਂ ਦਿਖਾਨਾ ਜੀ ਤੁਹਾਨੂੰ। ਲਓ ਜੀ, ਓਹੋ ਹੋ ਹੋ, ਸਵੇਰੇ ਨਾ ਜੀ 6 ਕੁ ਵਜੇ, 7 ਕੁ ਵਜੇ ਹਲਕਾ ਹਲਕੀ ਕਿਣੀ ਤੀ, ਜਮਾਂ ਹੀ ਕਹੇ ਨਹੀਂ ਕਰਦੇ ਵੀ ਬਰੀਕ ਬਰੀਕ ਕਿਣੀ ਗਿਰਦੀ ਹੋਵੇ ਜਮਾਂ ਹੀ। ਤੇ ਜਦੋਂ ਹੁਣ ਅਸੀਂ ਤੁਰਨਾ ਤਾਂ 8 ਵੱਜ ਗਏ ਐਨ, ਪੂਰਾ ਮੀਂਹ ਆ ਗਿਆ। ਦੇਖ ਲਓ, ਲਓ ਹਵਾ ਵੀ ਹੈ ਪੂਰੀ, ਮੀਂਹ ਵੀ। ਬਾਕੀ ਸਿਆਣੇ ਕਿਹਾ ਕਰਦੇ, ਕਹਿੰਦੇ ਵੀ ਜਦੋਂ ਸਾਉਣ ਚੜ੍ਹਦਾ ਹੈ ਨਾ, ਸੰਗਰਾਂਦ ਵਾਲੇ ਦਿਨ ਮੀਂਹ ਪੈ ਜਾਵੇ ਤਾਂ ਸਾਰੇ ਮਹੀਨੇ ਮੀਂਹ ਆਪਾਂ ਨੂੰ ਪੂਰਾ ਮਿਲੂਗਾ, ਦਿਖੂਗਾ ਜੀ, ਜਣੋ ਪਊਗਾ ਜੀ ਮੀਂਹ ਪੂਰਾ। ਜੇ ਅੱਜ ਦੇ ਦਿਨ ਮੀਂਹ ਨਾ ਹੁੰਦਾ ਤਾਂ ਕਦੇ ਕਦਾਏ ਬਸ ਊਂ ਪੈਂਦਾ। ਤਾਂ ਕਹਿੰਦੇ ਸਿਆਣੇ ਹੋਰ ਵੀ ਕਹਿੰਦੇ ਸਾਉਣ ਦੇ ਮਹੀਨੇ 'ਚ ਨਾ, ਕਹਿੰਦੇ ਹਰ ਇੱਕ ਦਿਨ 'ਚ ਨੂੰ ਦਿਨ ਰਾਤ ਨੂੰ 100 ਵਾਰ ਮੀਂਹ ਪੈ ਜਾਂਦਾ ਰਾਤ ਨੂੰ। ਤੇ ਉਹ ਚਾਹੇ ਬਰੀਕ ਬਰੀਕ ਕਿਣੀ ਜੀ ਆ ਗਏ, ਹਟ ਗਈ, ਆ ਗਈ, ਹਟ ਗਈ, ਉਹੀ ਹੋ ਰਿਹਾ ਤਾ ਜੀ ਅੱਜ ਸਵੇਰੇ। ਪਰ ਅੱਜ ਪੈ ਲਿਆ ਜੀ ਸਮਾਂ। ਮਨਜੀਤ ਉਹਨੇ ਗੱਲਾਂ ਕਰਦੇ ਤੇ ਕਹਿੰਦੇ ਲੈ ਸਾਉਣ ਕਹੇ ਕਰਦੇ ਨੇ ਸੰਗਰਾਂਦ ਨੂੰ ਮੀਂਹ ਪੈ ਜਾਵੇ, ਪਿਆ ਤਾਂ ਹੈ ਨਹੀਂ, ਮਾੜਾ ਘਾ ਕੇ ਲੰਘ ਗਿਆ। ਮੈਂ 10-11 ਵਜੇ ਆਊਗਾ, ਪਰ ਉਹ ਇਹਨਾਂ ਤਾਂ ਕਹਿਣਾ ਦੇ ਹੁਣੀ ਦਸਤਕ ਦੇ ਤੇ 8 ਵਜੇ ਹੀ। ਮਿਲੋ ਜੀ ਮਨਜੀਤ ਨੂੰ ਪਹਿਲਾਂ ਤਾਂ। ਹੋਰ ਬਈ ਮਨਜੀਤ? ਲਓ ਜੀ, ਆਪਣੀ ਮਨਜੀਤ ਹੁਣ ਕੁਛ ਠੀਕ ਹੈ, ਕਿਉਂਕਿ ਆਪਾਂ ਡੱਬਾ ਵੀ ਲਿਆਏ ਤੇ ਡੱਬਾ ਵੀ ਤੁਹਾਨੂੰ ਦਿਖਾ ਦਿੰਨੇ ਵੀ ਕਿਹੜਾ ਏ। ਹਾਂ ਹਾਂ, ਉਹਨਾਂ ਹੌਲੀ ਹੌਲੀ ਕਰਨਾ। ਊਂ ਗੱਲ ਹੈ, ਗੱਲਬਾਤ ਇਹ ਵੀ ਹੈ ਮਨਜੀਤ ਵੀ ਜਿੱਕਣਾ ਹੁਣ ਜਿਹੜੀ ਦਵਾਈ ਤੈਨੂੰ ਕਿਹਾ ਤਾਂ ਉਹਨਾਂ ਘਾਟ ਤੀ ਕੈਲਸ਼ੀਅਮ ਦੀ, ਜਿੰਨੇ ਵੀ ਵਿਟਾਮਿਨਾਂ ਦੀ, ਉਹ ਤੈਨੂੰ ਡੱਬਾ ਆ ਗਿਆ ਲਾਗੇ, ਵਧੀਆ ਏ। ਮਿਲੋ ਜੀ ਮੇਰੇ ਕਰਨ ਪੁੱਤ ਨੂੰ। ਕਰਨ ਪੁੱਤ ਜੀ ਆਪਣੇ ਵਾਲਾ ਬਚਪਨ ਹੈ ਕਰਨ ਪੁੱਤ ਪਰ ਆਇਆ ਵਾ ਹੁਣ, ਹੈ ਕਿ ਨਹੀਂ ਜੀ? ਜਿਹੜਾ ਸਾਡੇ ਪਰ ਤਾਂ, ਪਰ ਸਾਡੇ ਟਾਈਮ ਤਾਂ ਪੁੱਤ ਜਦੋਂ ਅਸੀਂ ਰਾਣੇ ਮਾਜਰੇ ਜਾਂਦੇ ਤੇ ਪੜ੍ਹਨ ਅਗਲੇ ਪਿੰਡ ਦਾ, 6ਵੀਂ ਤੇ ਲੈ ਕੇ 10ਵੀਂ ਤੱਕ, ਜੇ ਮੀਂਹ ਆ ਜਾਂਦਾ ਤਾਂ ਫਿਰ ਸਾਨੂੰ ਤਾਂ ਛੁੱਟੀ ਮਿਲ ਜਾਂਦੀ ਤੀ। ਤੇਰੀ ਛੁੱਟੀ ਦਾ ਤਾਂ ਕੋਈ ਕਾਰਨ ਬਣਦਾ ਹੀ ਨਹੀਂ ਹੈ। ਜੇ ਮੀਂਹ ਨਾ ਹੁੰਦਾ ਮੋਟਰਸਾਈਕਲ ਹੈ, ਜੇ ਮੀਂਹ ਆ ਗਿਆ ਤਾਂ ਗੱਡੀ ਖੜ੍ਹੀ ਹੈ, ਹੈ ਕਿ ਨਹੀਂ? ਤੇ ਲਓ ਜੀ, ਜਸਕਰਨ ਦੀ ਬਾਂਹ ਐਨ ਠੀਕ ਹੈ ਹੁਣ। ਮੋੜ ਕੇ ਦਿਖਾਈ ਪੁੱਤ ਬਾਂਹ, ਕੋਈ ਫਰਕ ਨਹੀਂ ਹੈ। ਦੇਖੋ ਐਨ ਉੱਕਣੀ ਹੈ, ਬਾਈਕ ਮੁੜਦੀ ਹੈ ਜੇ ਘੱਟ ਹੈ, ਜਣੋ ਸਿਰੇ ਨਹੀਂ ਜਾਂਦੀ। ਜਿੱਕਣਾ ਆਪਣੀ ਬਾਂਹ ਆਪਾਂ ਐ ਮੋੜ ਕੇ ਮੋਢੇ ਨੂੰ ਹੱਥ ਲਾ ਲੈਂਦੇ ਨਾ, ਥੋੜ੍ਹਾ ਜਿਹਾ ਫਰਕ ਹੈ। ਪੁੱਤ ਐ ਘੁਮਾ ਕੇ ਦਿਖਾਈ, ਹੁਣ ਤਾਂ ਨਹੀਂ ਲੱਗਦਾ ਕੁਛ ਵੀ ਸੋਜਾ ਸੂਜਾ? 2-3 ਦਿਨ ਜਦੋਂ ਸਕੂਲ ਲੈ ਗਏ ਪਹਿਲਾਂ ਪਹਿਲਾਂ, ਜਦ ਇਹਦੀ ਬਾਂਹ ਨੇ ਵਰਕ ਕਰਨਾ ਸ਼ੁਰੂ ਕਰਿਆ, ਪਲਾਸਟਰ ਖੁੱਲ੍ਹਿਆ ਤਾਂ ਜਦ ਸੋਜਾ ਆਉਂਦਾ ਰਿਹਾ। ਹੁਣ ਤਾਂ ਠੀਕ ਹੈ ਨਾ?
ਅੱਛਾ, ਐਂ ਦੱਸ ਪੁੱਤ, ਪੜ੍ਹਾਈ ਕਿਸ ਤਰ੍ਹਾਂ ਚੱਲਦੀ ਹੈ? ਠੀਕ ਹੈ, ਵਧੀਆ। ਤੇ ਇੱਕ ਹੋਰ ਵੀ ਹੈ ਜੀ, ਜਿੱਦਾਂ ਹੁਣ ਜਸਕਰਨ ਦਾ ਸਕੂਲ ਲੱਗ ਗਿਆ ਜਾਂ ਲੱਗ ਗਿਆ ਦਾ ਜਾਣ, ਛੁੱਟੀਆਂ ਤੋਂ ਬਾਅਦ ਟਿਊਸ਼ਨ ਕਰਤੀ ਤੀ ਸ਼ੁਰੂ। ਫਿਰ ਮੈਡਮ ਨੇ ਦੋ ਤਿੰਨ ਛੁੱਟੀਆਂ ਕਰਤੀਆਂ ਤੇ ਕੱਲ੍ਹ ਛੁੱਟੀ ਉਹ ਸਮਝੀ ਵੀ ਤੀ ਹੈ ਨਾ ਵੀ ਦੋ ਤਿੰਨ ਦਿਨ ਕਿਹਾ ਵਾ ਮੈਡਮ ਨੇ ਮੈਂ ਟਿਊਸ਼ਨ ਨਹੀਂ ਲਾਣੀ। ਜਦੋਂ ਮੈਂ ਇਹਨੂੰ ਕੱਲ੍ਹ ਤਾਂ ਮੈਨੂੰ ਦੱਸਿਆ।
ਟਿਊਸ਼ਨ ਵਾਲੀ ਮੈਮ ਵੀ ਆਪਣਾ ਪੇਪਰ ਦੇ ਰਹੀ ਉਹਨਾਂ ਦੀ।
ਹਾਂ। ਕੋਈ ਉਹ ਵੀ ਪੜ੍ਹਾਈ ਕਰਦੀ ਹੋਣੀ। ਤੇ ਗੱਲਬਾਤ ਇਸ ਤਰ੍ਹਾਂ ਹੈ, ਇਹਨਾਂ ਨੂੰ ਕਿਹਾ ਤਾਂ ਉਹਨੇ ਵੀ ਮੈਂ 3, 4, 5, 6 ਦਿਨ ਨਹੀਂ ਲਾਣੀ ਟਿਊਸ਼ਨ ਅਜੇ।
ਨਾ, ਮੇਰੇ ਨਾਲ ਗੱਲ ਹੋਈ ਵੀ ਸੀ ਪਹਿਲਾਂ।
ਹਾਂ।
ਉਹਨਾਂ ਨੇ ਪਹਿਲੇ ਕਹਿ ਕੇ।
ਫਿਰ ਤੈਂ ਕੱਲ੍ਹ ਜਦ ਦੱਸਿਆ ਅਚਾਨਕ, ਸਵੇਰੇ ਦੱਸਦੇ ਫਿਰ ਤਾਂ ਕੱਪੜੇ ਲੈ ਜਾਣੇ ਤੇ। ਹੁਣ ਤੈਂ ਕੱਲ੍ਹ ਦੱਸ ਤਿਆ, ਕਹਿੰਦੀ ਵੀ ਮੈਡਮ ਕਹਿੰਦੀ ਕੋਈ ਨਹੀਂ, ਯੂਨੀਫਾਰਮ ਵਿੱਚੇ ਭੇਜ ਦੇ, ਪਰ ਬੱਚੇ ਨੂੰ ਭੇਜ ਦਿਓ। ਇਹ ਤਾਂ ਮਨੇ ਨਹੀਂ ਕੱਲ੍ਹ ਕਰਿਆ ਜਾਣੇ ਨੂੰ। ਘੜੀ ਕੁ ਬਾਅਦ ਕਹਿ ਦੇ ਕਰੇ ਮੈਨੂੰ।
ਐ ਤਾਂ ਹੋਇਆ ਹੀ ਕਰਦਾ, ਇੱਕ ਦਿਨ ਨਾ ਜਾਓ, ਦੂਏ ਦਿਨ ਵੀ ਐਂ ਹੋਇਆ ਕਰਦਾ ਵੀ ਮੈਂ ਜਾਵਾਂ ਨਾ।
ਫਿਰ ਮੈਂ ਇਹਨੂੰ ਕਿਹਾ ਵੀ ਪੁੱਤ ਅੱਜ ਜਾ, ਪਹਿਲਾ ਦਿਨ ਹੈ, ਅੱਜ ਸ਼ਾਇਦ ਇੰਨੇ ਨਿਆਣੇ ਨਾ ਆਵੈਂ, ਤੂੰ ਅੱਜ ਆਪਣਾ ਐ ਹੋ ਜਾਊਗਾ ਵੀ ਤੇਰਾ ਕੱਲ੍ਹ ਨੂੰ ਮਨ ਐ ਕਹੂਗਾ ਵੀ ਹਾਂ ਮੈਂ ਚੱਲਾਂ ਟਿਊਸ਼ਨ, ਕੱਲ੍ਹ ਵੀ ਜਾ ਕੇ ਆਇਆ, ਹੈ ਕਿ ਨਹੀਂ? ਨਹੀਂ, ਅੱਜ ਨਹੀਂ ਤਾਂ ਦਿਲ ਕਰਨਾ ਤੇਰਾ ਕਰਨ।
ਨਾਲੇ ਉਹ ਲੈ ਕੇ ਆਇਆ ਅੱਜ।
ਕਿਆ?
ਜਿਹੜੀ ਪਿਛਲੀ ਵਾਰ ਮੰਗਵਾਈ ਸੀ, ਆਹ ਬੈੱਡ ਪਰ ਲਾਣੇ ਵਾਲੀ ਉਹ ਦਵਾਈ ਜੀ।
ਅੱਛਾ, ਉਹ ਫਨੈਨ ਆ।
ਫਨੈਨ ਨਹੀਂ ਹੈ।
ਓਹੋ।
ਲਕਸ਼ਮਣ ਰੇਖਾ।
ਹਾਂ, ਲਕਸ਼ਮਣ ਰੇਖਾ, ਉਹ ਚੌਕ ਜਿਹਾ ਹੁੰਦਾ।
ਹਾਂ।
ਅੱਛਾ, ਕੀੜੀਆਂ ਲੱਗ ਗਈਆਂ, ਕੋਈ ਚੱਕਰ ਪਿਆ? ਪਰ ਕੱਚੀ ਮੌਸਮ ਹੈ ਨਾ। ਅਸੀਂ ਲਾ ਦੇ ਕਰਦੇ ਹਾਂ ਅੱਜ, ਤਾਂ ਹੀ ਚਾਦਰਾਂ ਹੀ ਤਾਰੀ ਪਈਆਂ ਇਹਨਾਂ ਨੇ।
ਤਾਂ ਹੀ ਮੈਂ
ਪਹਿਲੀ ਪਈ ਹੋਣੀ, ਦੇਖ ਲਓ।
ਨਹੀਂ, ਉਹ ਹੈ ਨਹੀਂ।
ਹੈ ਨੀ? ਤੇ ਮਨਜੀਤ ਦਾ ਤੁਹਾਨੂੰ ਉਹ ਵੀ ਦਿਖਾਨੇ ਡੱਬਾ ਜਿਹੜਾ, ਤੁਹਾਨੂੰ ਨਾਲੇ ਦੱਸੂਗਾ ਜੀ ਕਿੰਨੇ ਦਾ ਆਇਆ। ਆਹ ਹੈ ਜੀ ਡੱਬਾ, ਇੱਧਰ ਵੀ ਦਿਖਾ। ਹਾਂ, ਇਹ ਹੈ ਜੀ, ਜ਼ਰੂਰ ਦੇਖ ਕੇ ਦੱਸਿਓ ਵੀ ਇਹ ਕਿਤੇ ਉਹ ਤਾਂ ਨਹੀਂ ਜੀ ਹੈ। ਇੱਕ ਹੋਰ ਚੱਲ ਰਹੀ ਸਕੀਮ ਹੁਣ, ਨਿਊਟਰਨ ਜਾਂ ਪੀਨੇ ਸਾਰੇ ਪਿੰਡਾਂ 'ਚ। ਮੇਰੇ ਕੋਲ ਇੱਕ ਨਾ ਆਪਣਾ ਅੰਕਲ ਆਇਆ, ਉਹ ਇੰਨਾ ਭਾਰੀ ਤਾਂ ਨਾ, ਹੁਣ ਜਮਾਂ ਹੌਲਾ ਹੋਇਆ ਵਾ। ਉਹ ਸੀ ਨਾ ਉੱਦਣ ਕਹਿ ਰਿਹਾ ਤਾਂ, ਫੋਨ ਕਰ ਰਿਹਾ ਤਾਂ, ਉਹ ਕਹਿੰਦਾ ਵੀ ਜੁੜੋ ਗੈਲ, ਬਹੁਤ ਬੰਦੇ ਜੁੜੇ ਵੇ ਔਨਲਾਈਨ, ਪੀ ਕੇ ਦਿਖਾਨੇ, ਆਪਣੇ ਬਾਰੇ ਦੱਸਦੇ ਐ ਵੀ ਕਿੰਨਾ ਸਾਡਾ ਵਜਨ ਤਾਂ, ਸਾਨੂੰ ਕਿਆ ਕਿਆ ਚੱਕਰ ਤਾਂ, ਸਾਰੇ ਪਤਲੇ ਹੋਏ ਵੇ। ਪਰ ਜਦੋਂ ਜੀ ਮੈਂ ਮਨਜੀਤ ਨੂੰ ਆ ਕੇ ਦੱਸਿਆ, ਕਹਿੰਦੀ ਮੈਂ ਨਹੀਂ ਪੀਣਾ ਉਹ।
ਸੁਪਰ ਮਿਲਕ ਜਾਂ।
ਹਾਂ, ਮਿਲਕ ਨਹੀਂ ਹੁੰਦਾ ਉਹ, ਕੋਈ ਨਿਊਟਰਨ ਜਿਹਾ ਹੁੰਦਾ, ਉਹ ਸਵੇਰੇ ਵੀ ਪੀਣਾ ਹੈ, ਸ਼ਾਮ ਨੂੰ ਵੀ। ਤੇ ਗੈਲੇ ਫੋਟੋ ਖਿੱਚ ਕੇ ਪਾਉਂਦੇ ਆਪਣੇ ਗਰੁੱਪ ਵਿੱਚ। ਤੇ ਕਹਿੰਦੀ ਵੀ ਨਹੀਂ, ਨਹੀਂ, ਕਹਿੰਦੀ ਵੀ ਮੇਰੀ ਭੈਣ ਹੈ ਜਿਹੜੀ, ਕਹਿੰਦੀ ਬੀਬੀ ਆਪਣੀ ਉਹ ਗੁਜਰਾਤ ਦੀ ਮਹਾਰਾਣੀ ਬਿੰਦਰ ਹੈ, ਇਹਦੀ ਭੈਣ ਗੁਜਰਾਤ ਰਹਿੰਦੀ ਹੈ ਜੀ, ਕਹਿੰਦੇ ਉਹਨੇ ਪੀਤੇ ਆ ਤਾਂ ਕਹਿੰਦੇ ਕੁਛ ਨਹੀਂ ਹੋਇਆ। ਪਰ ਜਦੋਂ ਕਹਿੰਦੇ ਉਹਨੂੰ ਪੀ ਜਾਵੇ ਫਿਰ ਤਾਂ ਸਰੀਰ ਵਜਨ ਘਟ ਜਾਂਦਾ ਏ, ਜਦ ਛੱਡ ਦਿੰਦੇ ਆ ਫਿਰ ਉਹ ਨਹੀਂ।
ਉਹ ਤੇ ਜ਼ਿਆਦਾ ਫੁਲਾਵਟ ਆਉਂਦੀ ਹੈ। ਉਹਨੇ ਪੀ ਕੇ ਦੇਖ ਲਿਆ।
ਬਾਕੀ ਇਹਦੇ ਵਿੱਚ ਇੱਕ
ਆਂਦਾ ਵੀ ਪਤਾ ਮਹੀਨੇ ਦਾ 7000 ਦਾ।
ਹਾਂ, 6 ਦਾ ਕਿ ਨਹੀਂ 7 ਦਾ ਕਹਿ ਰਿਹਾ ਤਾਂ ਮੈਨੂੰ ਉਹ। ਤੇ ਇਹਦੇ ਵਿੱਚ ਇੱਕ ਹੋਰ ਵੀ ਹੈ ਜੀ, ਜਿਹੜੀ ਅੱਗੇ ਸਕੀਮ ਚੱਲੇ ਕਰਦੀ ਤੀ ਵੀ ਮੈਂ ਬਣ ਗਿਆ ਮੈਂਬਰ, ਮੈਂ ਅੱਗੇ ਤਿੰਨ ਜੋੜਨੇ, ਤਿੰਨਾਂ ਨੇ ਅੱਗੇ ਤਿੰਨ ਜੋੜਨੇ, ਐਕਣਾ ਉਹਨਾਂ ਨੂੰ ਇਨਕਮ ਵੀ ਹੈ ਤੀ। ਹੈ ਮਨਜੀਤ, ਉਹ ਕਹਿੰਦੇ ਤੈਨੂੰ ਲਿਆ ਕੇ ਤਾਂ ਅਸੀਂ ਦਊਂਗੇ, ਪ੍ਰੋਡਕਟ ਅਸੀਂ ਮੰਗਾਇਆ ਵਾ, ਕਹਿੰਦੇ ਸਾਰਿਆਂ ਨੂੰ ਦੇਣਾ, ਜਿਹਦੇ ਗੈਲ ਜਿੰਨੇ ਮੈਂਬਰ ਜੁੜੇ ਵੇ। ਮੰਨੋ ਮੈਂ ਤਾਂ ਸਭ ਤੋਂ ਪਹਿਲਾਂ ਜੁੜਿਆ ਵਾ, ਮੈਂ ਪੀ ਰਿਹਾ, ਮੈਂ ਅੱਗੇ ਤੁਸੀਂ ਤਿੰਨ ਜੋੜ ਲਏ, ਜਿਹੜਾ ਤੁਸੀਂ ਪ੍ਰੋਡਕਟ ਮੇਰੇ ਤੇ ਖਰੀਦਿਆ ਤਿੰਨਾਂ ਨੇ, ਉਹਦੇ ਚੋਂ ਮੈਨੂੰ ਪੈਸੇ ਆਣੇ। ਜਿਹੜਾ ਤੁਸੀਂ ਅੱਗੇ ਤਿੰਨ ਤਿੰਨ ਮੈਂਬਰ ਬਣਾ ਲਏ, ਉਹਨਾਂ ਦੇ ਵੀ ਮੈਨੂੰ ਆਉਂਗੇ ਤੇ ਤੁਹਾਨੂੰ ਵੀ ਆਉਂਗੇ। ਇੰਨਾ ਪਰਸੈਂਟੇਜ ਹੈ ਮੈਂ।
ਇਹ ਤਾਂ ਮੈਨੂੰ ਪਹਿਲਾਂ ਪਤਾ।
ਦੇਖ ਲੈ, ਤਾਂ ਹੀ ਨਹੀਂ ਪੀਤਾ ਤੈਂ।
ਉਹ ਵੀ
ਹਾਂ, ਇਹ ਬਹੁਤ ਜੁੜੇ ਵੇ। ਮੈਂ ਜਦੀ ਉਹਦਾ ਨਾ, ਜਦੋਂ ਨਾ ਮੈਨੂੰ WhatsApp ਪਾਇਆ ਨਾ, ਮੈਂਬਰ ਜਿਹਾ ਬਣਾ ਕੇ ਮੈਨੂੰ ਪਾਇਆ।
ਕਰਿਆ ਵਾ, ਹੁਣ ਦੁੱਧ ਗਰਮ, ਕਿਉਂਕਿ ਮੈਂ ਥੋੜਾ ਲੇਟ ਪੀਂਦੀ, ਮੈਨੂੰ 1-1:30 ਵੱਜ ਜਾਂਦਾ ਰੋਟੀ ਖਾਣੇ।
ਫਿਰ ਭੁੱਖ ਈ ਨਹੀਂ ਲੱਗਣੀ।
ਫਿਰ ਹੁਣ ਮੈਂ ਅੱਜ ਹੁਣ ਪੀ ਲੈਣਾ ਛੇਤੀ, ਫਿਰ 11:30 ਵਜੇ ਤੱਕ ਖਾ ਹੋ।
ਇਹ ਡੱਬੇ ਦੀ ਕੀਮਤ ਦੱਸਾਂ ਜੀ ਤੁਹਾਨੂੰ, ਇਹ 1445 ਰੁਪਈਆ ਪ੍ਰਿੰਟ ਤੇ ਦਿਆ ਉਹਨੇ ਸਾਨੂੰ 1300 ਦਾ। ਦੇਖ ਲਓ ਕਿੰਨਾ ਮਹਿੰਗਾ। ਇਹਦੇ ਵਿੱਚ ਇੱਕ ਉੱਪਰ ਉਹ ਵੀ ਹੁੰਦਾ ਏ ਚਮਚਾ। ਕਰਨ ਨੂੰ ਦਿਖਾ ਦੇ। ਕਰਨ ਬਹੁਤ ਕਹਿੰਦਾ ਇਹਨੂੰ ਦੇਈਂ ਇੱਕ ਚਮਚਾ ਹੈ ਪਾ ਕੇ ਦੁੱਧ 'ਚ।
ਆਹਾ, ਮੈਨੂੰ ਚਾਕਲੇਟ।
ਕਿੱਦਾਂ ਦਾ ਏ? ਵਾਈਟ ਜਿਹਾ ਹੈ।
ਆਹ ਐਸਾ ਭੂਰਾ ਜਿਹਾ ਹੁੰਦਾ।
ਚੱਲ, ਹੱਥ ਨਹੀਂ ਲਾਈਦਾ ਹਰ ਟਾਈਮ।
ਸਾਰੀ ਚੀਜ਼ਾਂ।
ਬੰਦ ਕਰ ਦੇ ਇਹਨੂੰ ਹੁਣ। ਇੱਕ ਨਾ ਮੀਂਹ ਪੈ ਰਿਹਾ ਨਾ। ਉਹ ਕਰਨ, ਤੇਰਾ ਟਾਈਮ ਵੀ ਹੋ ਗਿਆ ਹੋਣਾ। ਉਹ ਦੇਖ, 8 ਵੱਜ ਗਏ ਪੂਰੇ।
ਕਹਿ ਰਹੀ ਹਾਂ।
ਚਲੋ, ਨਾਲੇ ਗੱਡੀ, ਅੱਜ ਤਾਂ ਗੱਡੀ ਲੈ ਜਾਣੀ ਪੈਣੀ ਹੈ ਨਾ।
ਮੋਟਰਸਾਈਕਲ ਵੀ ਨਹੀਂ
ਗੱਡੀ ਖੋ ਗਈ। ਇੱਧਰ ਜਾਣਾ।
ਹੈਂ?
ਇੱਧਰ ਜਾਣਾ, ਗੱਡੀ ਖੋ ਗਈ।
ਗੱਡੀ ਕਿੱਥੇ ਖੋ ਗਈ? ਆਪਣੀ ਰਾਣੀ ਸੁੰਦਰਾ ਇਹ ਖੜੀ ਹੈ। ਕੁਛ ਨਾ ਜੀ, ਇੱਕ ਪ੍ਰੋਬਲਮ ਹੋਰ ਵੀ ਆਂਦੀ। ਅੱਜ ਮਨਜੀਤ ਮੈਨੂੰ ਸਵੇਰ ਦੀ ਕਹਿ ਰਹੀ ਹੈ, ਅੱਧੇ ਘੰਟੇ ਦੀ, ਕਹਿੰਦੀ ਤੂੰ ਗੱਡੀ ਸਟਾਰਟ ਕਰਕੇ ਦੇਖ ਲੈ, ਐਂ ਕਰ ਲੈ। ਹੁਣ ਤੁਸੀਂ ਵੀ ਸੋਚੋਗੇ ਵੀ ਇਹਨੂੰ ਕਿਆ ਹੋ ਗਿਆ। ਗੱਲ ਇਸ ਤਰ੍ਹਾਂ ਹੈ ਜੀ, ਜਿਹੜੇ ਇਹਦੇ ਆਪਣੇ ਮੁਰਲੀਆਂ ਡਿਸਕਾਂ ਐ, ਪਿਛਲੇ ਲੈਦਰ ਐ, ਤਾਂ ਇਹਦੇ ਪਿਛਲੇ ਟਾਇਰ ਜਾਮ ਹੋ ਜਾਂਦੇ ਜੀ। ਕਿਉਂ ਮੈਂ ਹੈਂਡ ਬ੍ਰੇਕਾਂ ਚੱਕੀ ਵੀ ਆ ਨਾ, ਜਿੱਦਣ ਖੜਾ ਦਿੰਨੇ ਆ ਕੇ ਹੈਂਡ ਬ੍ਰੇਕ ਚੱਕ ਦਿੰਨੇ। ਤੇ ਸਾਡੇ ਗੱਲ ਬਹੁਤ ਪ੍ਰੋਬਲਮ ਆਈ ਪਿਛਲੇ ਸਾਲ, ਕਿਉਂਕਿ ਧੁੰਦਾਂ ਚ ਆਂਦੀ ਹੈ, ਜੇ 10-15 ਦਿਨ ਖੜ ਗਈ ਗੱਡੀ, ਜਾਂ ਫਿਰ 2-3 ਦਿਨ ਮੀਂਹ ਪੈ ਲਏ ਇੱਕਣਾ ਤਾਂ। ਤੇ ਇਹਨੂੰ ਇੱਕ ਵਾਰੀ
ਬ੍ਰੇਕ ਲਾਉਂਦੇ ਹੀ ਕਿਉਂ ਹੈ?
ਹੈਂਡ ਬ੍ਰੇਕ ਮੈਂ ਪਹਿਲਾਂ ਤਾਂ ਲਾਈ ਨਹੀਂ ਤਾਂ ਕਰਦਾ, ਇੱਟ ਲਾ ਦੇ ਕਰਦੇ ਤੇ ਹਨਾ।
ਹੁਣ ਕਾਹਤੇ ਲਾਉਂਦੇ?
ਹੁਣ ਬਾਈ, ਹੁਣ ਪਹਿਲਾਂ ਤਾਂ ਗਰਮੀਆਂ 'ਚ ਚੱਲਦਾ ਆ ਰਿਹਾ, ਉੱਕਣੀ ਉੱਕਣੀ ਸੁਭਾਅ ਪਿਆ ਵਾ ਵੀ ਆਏ ਹੈਂਡ ਬ੍ਰੇਕ ਲਾ ਤੇ।
ਕਰੋ, ਕਿਆ ਕਹਿੰਦੇ, ਪਿੱਛੇ ਇੱਟ ਲਾ ਦਿਆ ਕਰੋ।
ਉਹ ਤਾਂ ਚਲੋ ਹੁਣ ਦੇਖਦੇ ਹਾਂ ਅੱਜ। ਐਂ ਵੀ ਇੱਕ ਝਟਕਾ ਜਿਹਾ ਮਰਾਣਾ ਪੈਣਾ ਆਪਾਂ ਨੂੰ ਜੀ, ਸਟਾਰਟ ਕਰਕੇ ਨਾ ਇੱਕ ਲੱਤ ਕਲੱਚ ਛੱਡ ਦੋ ਇਹਦਾ। ਇੱਕ ਵਾਰ ਤਾਂ ਇਹੋ ਜਿਹਾ ਕੰਮ ਹੋ ਗਿਆ ਤਾਂ ਨਾ ਜੀ, ਮੈਂ ਗੱਡੀ ਨੂੰ ਤੋਰਿਆ ਅੱਗੇ ਨੂੰ ਤਾਂ ਵੀ ਨਹੀਂ ਟਾਇਰ ਪਰਲਾ ਤੁਰਿਆ ਪਿਛਲਾ, ਪਿੱਛੇ ਨੂੰ ਲੈ ਕੇ ਗਿਆ ਤਾਂ ਵੀ ਨਹੀਂ। ਅਚਾਨਕ ਫਿਰ ਕੁਦਰਤੀ ਮੇਰੇ ਦਿਮਾਗ 'ਚ ਆਇਆ ਵੀ ਆਪਾਂ ਨਾ ਇੱਕ ਉਰੇ ਘਣ ਵੀ ਰੱਖਿਆ ਵਾ, ਤੇ ਇੱਕ ਆਪਾਂ ਨੇ ਲਾਇਆ ਜੈਕ ਇਹਨੂੰ ਟਾਇਰ ਨੂੰ, ਫਿਰ ਟਾਇਰ ਦਾ ਦੋ ਘਣ ਜੇ ਮਾਰੇ, ਉਦਣ ਤੱਕ ਖੁੱਲ੍ਹ ਗਿਆ।
ਸਟਾਰਟ ਲੱਗਿਆ ਕਰਨ।
ਨਾ ਨਾ ਕਰਨ ਪੁੱਤ ਨਾ, ਤੂੰ ਨਾ ਕਰੀਂ, ਕਈ ਵਾਰ ਗੇਅਰ 'ਚ ਹੁੰਦੀ ਐ। ਲਓ ਜੀ, ਫਿਰ ਮੈਂ ਚੱਲਾਂ। 8:10 ਹੋ ਗਏ, ਕਿੰਨਾ ਹੋ ਗਿਆ ਟਾਈਮ? ਚੈੱਕ ਕਰੀਂ ਮਾੜਾ ਜਿਹਾ। ਉਹ ਪਿਆ ਫੋਨ। ਹੋ ਗਿਆ ਜੀ ਟਾਈਮ।
8:04।
8:04। ਬਾ ਫਿਰ ਤਾਂ ਜੀ ਟਾਈਮ ਹੈਗਾ, 8:10 ਪਰ ਵੀ ਨਿਕਲ ਗਏ ਤਾਂ ਵੀ 20 ਮਿੰਟ ਹੈਗੇ ਆਪਣੇ ਪਾ, ਹਨਾ।
ਚੱਲ ਸ਼ੁਕਰ ਹੈ।
ਚਲੋ, ਮੀਂਹ ਤਾਂ ਪੈ ਗਿਆ, ਠੰਡਾ ਤਾਂ ਹੋਇਆ ਜੀ। ਨਹੀਂ 4-5 ਦਿਨ ਹੋ ਗਏ, ਸਵੇਰੇ ਮਾੜੀ ਕੁ ਭੂਰ ਜੀ ਪੈ ਲੈਂਦੀ, ਸਾਰਾ ਦਿਨ ਅੱਗ। ਹਾਂਜੀ, ਹਾਂਜੀ।
ਸਾਉਣ ਚੜ੍ਹ ਗਿਆ ਹੁਣ।
ਹਾਂਜੀ ਹਾਂ, ਦੇ ਆਪਣੀ ਭੈਣਾਂ ਨੂੰ ਆਪਣਾ ਮੁਬਾਰਕਾਂ ਦੇ। ਲਓ ਜੀ, ਕਿ ਤੁਹਾਡਾ ਆਪਣਾ ਮਹੀਨਾ ਆ ਗਿਆ। ਇਹ ਲਓ ਜੀ, ਇਹ ਜਿਹੜਾ ਸਾਉਣ ਦਾ ਮਹੀਨਾ, ਇਹ ਆਪਣੀਆਂ ਭੈਣਾਂ ਲਈ ਐਨ ਖੁਸ਼ੀਆਂ ਭਰਿਆ ਤਿਉਹਾਰ ਹੈ ਇੱਕ ਲੇਖੇ ਦਾ। ਤੇ ਆਨੰਦ ਮਾਣੋ।
400-500 ਵਾਲੀ ਮਹਿੰਦੀ ਲਵਾ ਕੇ ਆਣੀ।
ਆਏ ਤੇਰੇ, ਲੈ, ਆਹੋ, ਉਹ ਤਾਂ ਹੁੰਦਾ ਹੀ ਹੈ। ਕਹਿੰਦੇ ਜਿਹੜੇ ਮਹੀਨੇ 'ਚ ਕੰਮ ਘੱਟ ਹੋਇਆ ਨਾ, ਉੱਥੇ ਖਰਚ ਜ਼ਿਆਦਾ ਨਿਕਲਦੇ। ਇਹ ਵੀ ਹੈ ਨਾ।
ਚਲੋ।
ਇੱਕ ਅੱਧਾ ਸੂਟ ਵੀ ਲੈਣਾ ਹੈ।
ਹੈਂ, ਸੂਟ ਵੀ ਮਨਜੀਤ ਤੇ।
ਖੜੀਆਂ ਦੇ ਨਾਲ।
ਲਓ ਮੇਰੀ ਉਹ ਭੈਣਾਂ, ਜਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੰਨਾ ਕੁ ਚਾਅ ਏ ਇਸ ਮਹੀਨੇ ਦਾ। ਸਾਲ ਬਾਅਦ ਆਉਂਦਾ ਤੇ ਇਹ ਕੁੜੀਆਂ ਚਿੜੀਆਂ ਦਾ ਹੀ ਮਹੀਨਾ ਹੁੰਦਾ। ਸਾਡੀ ਵੀ ਭੈਣ ਆਈ ਵੀ ਤੀ ਜੀ। ਤੇ ਐਤਕੀ ਦੇਖਦੇ ਮਨਜੀਤ ਆ ਜਾ ਕੇ।
ਹੁਣ ਆਊਗੀ ਰੱਖੜੀਆਂ ਨੂੰ।
ਰੱਖੜੀਆਂ ਨੂੰ ਆਊਗੀ। ਹਾਂ, ਗੈਲ ਲੱਗਦੀ, ਦੇਖੋ ਤਿਉਹਾਰ ਆ ਜਾਂਦਾ ਫਿਰ।
ਕੱਲ ਫੋਨ ਕਰਕੇ ਤਾਂ ਗਈ ਤੀ ਛੋਟੀ ਨਾ, ਕਿਆ ਨਾਮ।
ਹਾਂ। ਲਓ ਜੀ, ਫਿਰ ਤੁਸੀਂ ਕਹੋਗੇ ਉਹਨਾਂ ਦਾ ਬਲੌਗ 'ਚ ਨਹੀਂ ਆਏ। ਉਹ ਬਲੌਗ 'ਚ ਬਹੁਤ ਘੱਟ ਆਉਂਦੀ ਹੈ ਜੀ। ਪਿਛਲੇ ਬਲੌਗ ਚੱਕ ਕੇ ਦੇਖਿਓ ਤਾਂ ਬਹੁਤ ਘੱਟ ਹੈ। ਜੇ ਬਲੌਗ 'ਚ ਉਹਨੂੰ ਲੈ ਲਓ ਤਾਂ ਉਹ ਬੋਲਦੀ ਨਹੀਂ ਕੁਛ, ਕਿਉਂਕਿ ਉਹ ਸਾਡੇ ਨਾਲੋਂ ਵੀ ਜ਼ਿਆਦਾ ਹੀ ਉਹ ਹੈ, ਹੈ ਕਿ ਨਹੀਂ?
ਕੁੜੀ ਦਾ ਫਿਰ ਐ ਨਹੀਂ ਕੁਛ, ਐਵੇਂ ਤਾਂ ਤੁਸੀਂ ਲੰਘ ਜਾਂਦੇ ਤੇ ਉਹ ਸੁੱਤੀ ਪਈ ਹੁੰਦੀ ਸੀ ਤੈਨੂੰ ਇਹ ਰਹਿੰਦੇ ਨੂੰ।
ਹਾਂ, ਸਵੇਰੇ ਫਿਰ ਉਹ 10-11 ਵਜੇ ਆਉਂਦੇ ਤੇ ਉਰੇ, ਇੰਨੇ ਨੂੰ ਅਸੀਂ ਉੱਥੇ ਦੁਕਾਨ 'ਤੇ।
ਹਾਂ,
ਮੈਂ ਤੁਹਾਨੂੰ ਪਹਿਲਾਂ ਦੱਸ ਕੇ ਤਾਂ ਹਟਿਆ।
ਫਿਰ ਸ਼ਾਮ ਨੂੰ ਵੀ ਉਹੀ 7-8 ਵੱਜ ਜਾਂਦੇ, 7 ਵੱਜ ਜਾਂਦੇ, 7:30।
ਬਲੌਗ ਤਾਂ ਨਹੀਂ ਅਸੀਂ ਤੁਹਾਨੂੰ ਡੇਲੀ ਦੇ ਦੇ ਕਰਾਂ ਜੀ ਇੱਕ, ਪਰ ਹੁਣ ਕਰਾਂ ਕਿ ਜੀ ਕੰਮ ਵੀ ਜ਼ਰੂਰੀ ਹੈ ਤੇ ਪੜ੍ਹਾਈ ਵੀ ਜ਼ਰੂਰੀ ਛੋਕਰੇ ਦੀ, ਬੱਚੇ ਦੀ।
ਪੜ੍ਹਾਈ ਤੋਂ ਉੱਪਰ ਕੁਛ ਨਹੀਂ ਹੈ।
ਕੁਛ ਨਹੀਂ ਹੈ। ਚਾਹੇ ਜੀ ਦੇਖ ਲਓ, ਹੁਣ ਮੈਂ ਦੁਕਾਨ 'ਤੇ ਜਾਂਦਾ। ਹਾਂ ਜੀ ਹਾਂ, ਆਪਣਾ ਪਿਛਲਾ ਬਲੌਗ ਚੱਲ ਰਿਹਾ, ਉਹਦੇ 'ਚ ਅਸੀਂ ਪੁੱਛਿਆ ਤਾਂ ਵੀ ਕਿਆ ਹੋਰ ਕੰਮ ਕਰੀਏ। ਮੇਰੀਆਂ ਭੈਣਾਂ ਨੇ ਨਾ ਦੇਖੋ ਐਨ ਸਾਡੇ ਵਾਲੀ ਜਗ੍ਹਾ 'ਤੇ ਖੜ੍ਹ ਕੇ ਸੋਚ ਕੇ ਸਹੀ ਸਲਾਹ ਦਈ ਉਹਨਾਂ ਨੇ ਵੀ ਸਪੇਅਰ ਪਾਰਟ ਪਾ ਲਓ।
ਸਹੀ ਸਲਾਹ ਦਈ ਹੈ ਸਭ ਨੇ ਤੁਹਾਨੂੰ ਸਹੀ। ਮੈਂ ਵੀ ਤੁਹਾਨੂੰ ਆਹੀ ਕੁਛ ਕਹਿੰਦੀ ਸੀ। ਮੈਂ ਵੀ
ਫਿਰ ਗੱਲ ਤਾਂ ਉਹੀ ਆ ਗਈ, ਸਪੇਅਰ ਪਾਰਟ ਤਾਂ ਫਿਰ ਮੈਂ ਇੰਨਾ ਕੁ ਤਾਂ ਪਾਨਾ ਹੀ ਹੈ ਜਿਹੜਾ ਲੱਗਦਾ ਏ ਡੇਲੀ।
ਜ਼ਿਆਦਾ ਲਿਆ।
ਵੀ ਜ਼ਿਆਦਾ ਹੁਣ ਤੇਲ ਲਿਆ ਸਕਦੇ, ਤੇਲ ਵੀ ਲਿਆਂਦਾ ਵਾ 70-80 ਲੀਟਰ, ਇੱਕ ਬਾਲਟੀ ਹੋਰ ਲਿਆ ਤਾ ਕੱਲ੍ਹ ਪਰਸੋਂ ਮੈਂ। ਗਰੀਸ ਵੀ ਰੱਖਿਆ ਵਾ, ਜਿਕਣਾ ਹੁਣ ਇਹ ਸੀਜ਼ਨ ਕੱਦੂਆਂ ਦਾ ਇਹ ਸੀਜ਼ਨ, ਤਾਂ ਇਹਦੇ ਵਿੱਚ ਸੀਲਾਂ, ਬੈਰਿੰਗ, ਗਰੀਸ, ਇਹ ਸਾਰਾ ਕੁਛ ਮੈਂ ਲਿਆ ਕੇ ਰੱਖਦਾ ਜੀ, ਚਾਹੇ ਚਾਰ ਚਾਰ ਪੀਸ ਲਿਆਵਾਂ ਜੀ, ਜਣੋ ਹੈ ਘੱਟ ਹੈ ਜਣੋ ਰੱਖਿਆ ਵਾ।
ਉਹ ਤਾਂ ਤੇ ਰੋਪੜ ਤੇ ਹੀ ਲਿਆ ਹੋਣਾ ਜਿੱਦਣ ਲਿਆ ਹੋਣਾ ਜਿੱਦਣ
ਜੇ ਜ਼ਿਆਦਾ ਪਾ ਲਵਾਂ ਜੀ ਫਿਰ ਗੱਲ ਉਹੀ ਆ ਗਈ, ਗੱਲ ਕੱਲ੍ਹ ਨੂੰ ਕਿੱਥੇ ਆ ਕੇ ਉਸੀ ਮੋੜ 'ਤੇ ਆ ਕੇ ਫੇਰ ਖੜ੍ਹ ਜਾਣੀ ਵੀ ਕੰਮ ਜੇ ਘੱਟ ਹੋਇਆ।
ਵੀ ਜੇ ਕੰਮ ਨਾ ਆਇਆ ਹੈ।
ਤੇ ਇੱਕ ਹੋਰ ਹੈ ਜੀ, ਅੱਗੇ ਤਾਂ ਜਿਹੜੀ ਟਰੈਕਟਰ ਦੀ ਸਿਰੇ ਚੱਲੇ ਕਰਦੀ ਤੀ, ਮੰਨ ਲਓ ਵੀ ਨਵਾਂ 855 ਆਇਆ, 3630 ਆਇਆ, ਹੋਲੈਂਡ, ਜੌਂਡੀਅਰ ਆਇਆ, ਤਾਂ ਅੱਗੇ ਬਹੁਤ ਘੱਟ ਟੈਕਨੋਲੋਜੀ ਤੀ, ਇੱਕ ਸੀਰੀਜ਼ 4 ਸਾਲ ਚੱਲਦੀ ਤੀ। ਹੁਣ ਤਾਂ ਸੀਰੀਜ਼ 6 ਮਹੀਨੇ ਸਾਲ ਬਾਅਦ ਚੇਂਜ ਹੈ।
ਟੈਕਨੋਲੋਜੀ
ਜਿਹੜਾ ਸਮਾਨ ਹੁਣ ਆ ਰਿਹਾ ਉਹ ਅੱਗੇ ਨਹੀਂ ਆਉਣਾ ਉਹਨਾਂ 'ਚ।
ਕਿਆ ਕਿਹਾ ਤੁਸੀਂ?
ਟੈਕਨੋਲੋਜੀ ਯੁੱਗ ਹੈ ਹੁਣ। ਹਾਂ, ਟੈਕਨੋਲੋਜੀ ਬਹੁਤ ਜ਼ਿਆਦਾ।
ਉਹਦੇ ਲਾਈਟਾਂ ਵਾਲ ਕੇ ਛੱਤੀਆਂ ਨੇ।
ਉਹ ਲਾਈਟਾਂ ਨਾ ਬਾਲ ਕਰਨ ਪੁੱਤ ਨਾ, ਫਿਰ ਸਟਾਰਟ ਨਹੀਂ ਹੋਣਾ ਇਹਨੇ। ਦੇਖਦੇ ਲਿਆ। ਚਲੋ ਠੀਕ ਹੈ ਜੀ, ਮਿਲਦੇ ਹੁਣ ਤੁਹਾਨੂੰ ਰਸਤੇ 'ਚ, ਦੇਖਦੇ ਕਿਆ ਚੱਲ ਰਿਹਾ। ਆਪਾਂ ਹੁਣ ਤੁਹਾਡੇ ਨਾਲ ਰਸਤੇ 'ਚ ਮਿਲੂੰਗੇ ਜਾਂਦੇ ਵੇ, ਜਸ ਕਰਨ ਕਰੂਗਾ ਬਲੌਗ ਜੀ।
ਦਾ ਏਰੀਆ ਦੇਖੋ ਕਿੰਨਾ ਵੀ ਪੈਂਦਾ ਉਰੇ।
ਲਓ ਜੀ, ਘਰ ਤੋਂ ਨਿਕਲੇ ਤੇ ਬਾਰਿਸ਼ ਤਾਂ ਜਿਹੜੀ ਹੈ ਹੈ, ਦੇਖੋ ਜਿਹੜੀਆਂ ਜ਼ਮੀਨਾਂ ਵਿਕੀ ਵੀ ਆ ਨਾ, ਸਾਰੀ ਦੇ ਵਿੱਚ ਸੁੱਖਾ ਬੂਟੀ ਕਿੰਨਾ ਹੋ ਗਿਆ ਆਲੇ ਦੁਆਲੇ ਸਾਈਡਾਂ ਤੇ, ਸਾਈਡਾਂ ਵੀ ਨਹੀਂ ਦਿਖਦੀਆਂ ਜੀ। ਉੱਧਰੋਂ ਕੋਈ ਮੋੜ ਆ ਜਾਵੇ ਨਾ, ਅੱਗੇ ਤੋਂ ਆਂਦਾ ਵੀ ਨਹੀਂ ਦਿਖਦਾ ਜੀ ਕੋਈ ਵੀ ਕੌਣ ਆ ਰਿਹਾ ਅੱਗੇ, ਕੌਣ ਨਹੀਂ। ਦੇਖੋ ਕਿੰਨੀ ਸੋਹਣੀ ਗਰੀਨਰੀ ਹੋਈ ਵੀ ਸਾਈਡਾਂ। ਇੱਕ ਇਹ ਦੇਖੋ ਜੀ, ਹਾਂ ਇੱਧਰ ਦਿਖਾਣਾ ਮੈਂ ਤੁਹਾਨੂੰ। ਦੇਖੋ ਆਪਾਂ ਆਪਣੇ ਕਿਸੇ ਨਹੀਂ ਕਰਦੇ, ਉਹ ਇੱਕ Song ਵੀ ਹੈ, ਕਹਿੰਦਾ ਕਈਆਂ ਤਾਂ ਮਹਿਲਾਂ ਵਿੱਚ ਵੀ ਨੀਂਦ ਨਹੀਂ ਆਉਂਦੀ ਹੈ। ਇਹ ਦੇਖੋ, ਇਹ ਉਰੇ ਨਾ ਇਹ ਜ਼ਮੀਨ ਵਿਕੀ ਵੀ ਹੈ ਤੇ ਇਹ ਐਦਾਂ ਹੀ ਝੁੰਗੀਆਂ 'ਚ ਹੀ ਰਹਿੰਦੇ ਇਹ।
ਉਰੇ ਸਭ ਤੋਂ ਪਹਿਲਾਂ ਤਾਂ ਇੱਕ ਫੈਮਿਲੀ ਆਈ ਤੀ, ਫਿਰ ਅੱਜ ਸੱਤ ਅੱਠ ਫੈਮਲੀਆਂ, 10। ਤੇ ਇਹ ਦੇਖ ਲਓ, ਇੱਥੇ ਨਾ ਜੇ ਮੀਂਹ ਪੈ ਜਾਵੇ, ਇਹਦੇ 'ਚ ਪਾਣੀ ਵੀ ਖੜਨਾ ਖੇਤ 'ਚ। ਹੁਣ ਕਿਆ ਕਰੇ ਜੀ, ਇਹਨਾਂ ਦੇ ਕੋਲ ਬਾਈ ਘਰ ਨਹੀਂ ਹੈ ਜੀ, ਇਹਨਾਂ ਨੇ ਤਾਂ ਇਦਾਂ ਹੀ ਰਹਿਣਾ। ਤੇ ਆਹ ਲਓ ਜੀ, ਹੁਣ ਦੇਖੋ ਉੱਥੋਂ ਅਸੀਂ ਮੋੜ ਮੁੜਨਾ, ਇੱਧਰਲੇ ਪਾਸੇ ਕਿੰਨਾ ਕਬਾੜ ਹੈ ਜੀ, ਜਿਹਦੇ ਨਾ ਦੂਜੇ ਪਾਸੋਂ ਦਿਖੇ ਨਹੀਂ ਰਿਹਾ ਵੀ ਕੌਣ ਆ ਰਿਹਾ ਜਾਂ ਨਹੀਂ, ਕਿੱਦਾਂ ਇਹ ਸਿਸਟਮ। ਅੱਜ ਇੱਧਰ ਨੂੰ ਘੁੰਮ ਕੇ ਨਾ ਚੱਲੀਏ ਉੱਪਰ ਦੀ।
ਉੱਪਰ ਨੂੰ ਚੱਲ।
ਇੱਧਰ ਨੂੰ ਰਸਤਾ ਹੈ ਨਾ ਖਰਾਬ। ਆਹ ਦੇਖੋ, ਹੁਣ ਤੇ ਕੁਝ ਨਹੀਂ ਦਿਖ ਰਿਹਾ ਪਰਲੀ ਸਾਈਡ ਤੋਂ। ਚਲੋ ਜੀ, ਅੱਗੇ ਮਿਲਦੇ ਹਾਂ ਤੁਹਾਨੂੰ। ਆ ਪੌਂਟੇ ਦਿਖਦਾ ਨਾ ਉਰੇ ਤੇ, ਐ ਸਾਹਮਣੇ ਮੂਹਰੇ ਦੇਖ। ਉਹ ਲਓ ਜੀ, ਸਾਹਮਣੇ ਬੱਦਲ ਦੇਖੋ ਜੀ, ਬੱਦਲ ਪੂਰਾ ਹੈ, ਐਨ ਪੂਰਾ ਬੱਦਲ। ਇਹ ਆ ਗਿਆ ਜੀ ਨਾਲ ਵਾਲਾ ਪਿੰਡ ਆਪਣਾ ਰਾਣੀ ਮਾਜਰਾ। ਇਹਨੂੰ ਕ੍ਰੋਸ ਕਰਕੇ ਆ ਜਾਣਾ ਮੈਕਸ ਸਿਟੀ। Jaskaran, ਅੱਜ ਆਪਣੇ ਪਾਸ ਟਾਈਮ ਵੀ ਪੂਰਾ ਪੂਰਾ ਹੀ ਆ, ਹਨਾ? ਲਓ ਜੀ, ਇੱਕ ਤੁਹਾਨੂੰ ਹੋਰ ਦੱਸ ਦਿੰਨੇ ਆ ਜੀ, ਆਪਣਾ ਇਹ ਪਿੰਡ ਦੇ ਨਾਲ ਹੀ ਮੈਕਸ ਸਿਟੀ ਆ ਗਈ ਜੀ। ਤੁਹਾਨੂੰ ਨਵੀਂ ਗੱਲ ਦੱਸੀਏ ਜੀ ਅੱਜ ਇੱਕ ਪਿੰਡ ਜੇ ਚਲੋ ਜੇ ਲੰਘ ਰਹੇ ਆ, ਤਾਂ ਇਹ ਪਿੰਡ ਦੇ ਵਿੱਚ ਤੁਸੀਂ ਦੇਖ ਰਹੇ ਨਾ ਵੀ ਤਿੰਨ ਤਿੰਨ ਮੰਜ਼ਲੇ ਕਿੰਨੇ ਆ ਜੀ ਮਕਾਨ। ਤਾਂ ਉਹ ਮੋੜ ਦੇ ਕੋਲ ਜਾ ਕੇ ਉਹ ਆ ਗਿਆ ਸਾਡਾ ਅੱਗੇ ਸਰਕਾਰੀ ਸਕੂਲ, ਜਿੱਥੇ ਅਸੀਂ ਪੜ੍ਹੇ ਆ। ਤੇ ਇਹ ਮੋੜ ਦੇ ਕੋਲ ਅੱਗੇ ਕੁਛ ਨਹੀਂ ਤਾਂ ਹੋਏ ਕਰਦਾ, ਉਰੇ ਸਾਰੇ ਬਾੜੇ ਬੂੜੇ ਹੁੰਦੇ ਤੇ ਆਪਣੇ ਪਿੰਡ ਦੇ ਲੋਕਾਂ ਦੇ। ਤਾਂ ਉਹਨਾਂ ਨੇ ਆ ਦੇਖੋ ਸਾਰਾ ਛੱਤ ਕੇ ਨਾ ਕਿਆ ਕਰਿਆ ਜੀ, ਉਰੇ ਕਮਰੇ ਬਣਾ ਕੇ, ਜਿੱਕਣਾ ਆਪਣਾ ਜਗਤਪੁਰਾ ਕੰਡਾਲਾ ਏ ਜੀ, ਕੰਬਾਲਾ ਕੰਬਾਲੀ ਆ, ਉੱਥੇ ਕਿੰਨੇ ਭਈਏ ਛੱਡਤੇ ਲੋਕਾਂ ਨੇ, ਆਪਣਾ ਬਿਜ਼ਨਸ ਬਣਾ ਲਿਆ, ਹੈ ਕਿ ਨਹੀਂ ਜੀ? ਤੇ ਆਹ ਸਾਡਾ ਸਕੂਲ ਹੈ ਜੀ ਰਾਣੀ ਮਾਜਰੇ। ਤੇ ਗੱਲਬਾਤ ਇਸ ਤਰ੍ਹਾਂ ਹੋ ਗਈ ਆ, ਹੁਣ ਜਦੋਂ ਅਸੀਂ ਇੱਥੇ ਨੂੰ ਲੰਘਦੇ ਆਂ, ਸ਼ਾਮ ਨੂੰ ਆਨੇ ਜਾਂਦੇ ਆਂ, ਤਾਂ ਸਾਨੂੰ ਦੋ ਚਾਰ, ਇੱਕ ਬੰਦਾ ਪੰਜਾਬੀ ਛੱਡ ਕੇ ਦੋ ਤਿੰਨ ਪਰਦੇਸੀ ਮਿਲਦੇ ਹੀ ਮਿਲਦੇ ਆ। ਤਾਂ ਮੇਰੇ ਹਿਸਾਬ ਨਾਲ ਵੀ ਉਰੇ ਸਾਲ ਕੁ ਤੱਕ ਭਈਆ ਹੀ ਭਈਆ, ਪਰਦੇਸੀ ਬੰਦੇ ਹੀ ਹੋ ਜਾਣੇ ਜੀ ਉਰੇ। ਤਾਂ ਗੱਲਬਾਤ ਉਹੀ ਆ ਗਈ ਕਿ ਨਹੀਂ ਜੀ? ਅੱਜ ਤਾਂ ਇਹ ਪਿੰਡ ਦਿਆਂ ਨੇ ਸੋਚਿਆ ਵੀ ਚਲੋ ਸਾਨੂੰ ਬਿਜ਼ਨਸ ਹੈ ਵੀ ਸਾਰਾ, ਜਿਨ੍ਹਾਂ ਦਾ ਚਲੋ ਚਾਰ ਕਮਰੇ ਪਏ ਐ ਜਾਂ ਪਾ ਤੇ ਵੀ ਆਉਂਗੇ ਪੈਸੇ, ਪਰ ਕੱਲ੍ਹ ਨੂੰ ਜਾ ਕੇ ਕਿਆ ਪ੍ਰੋਬਲਮ ਆਣੀ ਹੈ, ਪਰਦੇਸੀਆਂ ਦੀ ਪਿੰਡ ਹੋ ਜਾਣਾ। ਹੁਣ ਫਿਰ ਇਹਨਾਂ ਨੂੰ ਕੱਢ ਵੀ ਨਹੀਂ ਸਕਦੇ ਅਸੀਂ। ਜੇ ਕੱਲ੍ਹ ਨੂੰ ਕੋਈ ਵਾਰਦਾਤ ਹੋ ਗਈ, ਇਹਨਾਂ ਨੇ ਕਰਤੀ, ਕਹੂੰਗੇ ਅਸੀਂ ਕਿਰਾਇਆ ਦਿੰਨੇ ਆ, ਇਹ ਆ, ਉਹ ਹੈ। ਕਈ ਤਾਂ ਜੀ ਪਰਦੇਸੀ ਉਰੇ ਬਹੁਤ ਸੋਹਣੇ ਸੈੱਟ ਹੋ ਗਏ ਜੀ ਆਪਣੇ ਪੰਜਾਬ 'ਚ। ਹੁਣ ਇਹ ਪਿੰਡ ਵੀ ਤੁਹਾਨੂੰ ਦਿਖਾਊਂਗਾ ਜੀ, ਸਾਡੇ ਪਿੰਡ ਤਾਂ ਅਜੇ ਕੋਈ ਨਹੀਂ ਰਹਿੰਦਾ ਜੀ। ਆਹ ਲੋ ਜੀ, ਇਹ ਆ ਗਿਆ ਆਪਣਾ 82 ਵਾਲਾ ਰੋਡ, ਏਅਰਪੋਰਟ ਰੋਡ ਜਾ ਰਿਹਾ ਜਿਹੜਾ 82 ਨੂੰ। ਤੇ ਆਪਾਂ ਨੇ ਜਾਣਾ ਉੱਧਰ ਦੀ। ਤੇ ਰੋਡ ਤੇ ਟ੍ਰੈਫਿਕ ਵੀ ਬਹੁਤ ਹੈ ਜੀ। ਤੇ ਉਰੇ ਉਹ ਫੈਸਿਲਿਟੀ ਹੈ ਨਹੀਂ ਜੀ ਰੋਡ ਵਾਲੀ, ਜਿਹੜੀ ਸੁਵਿਧਾ ਕਹੇ ਕਰਦੇ ਵੀ ਨਾ ਲਾਈਟਾਂ ਲੂਟਾਂ, ਨਾ ਕੋਈ ਚੌਂਕ ਬਣਿਆ। ਵੈਸੇ ਚਾਹੀਦਾ ਤਾਂ ਉੱਥੇ ਚੌਂਕ, ਲਾਈਟਾਂ ਲੱਗਣੀਆਂ, ਕਿਉਂਕਿ ਇੱਧਰ ਨੂੰ ਵੀ ਜਾ ਰਹੇ, ਉੱਧਰ ਨੂੰ ਵੀ ਜਾ ਰਹੇ।
ਬੰਦ ਕਰ ਦੋ ਯਾਰ, ਉਹ ਕਹਾਂ ਗਿਆ, ਬੰਦ ਕਰ ਦੇ। ਇੱਥੇ ਤੱਕ ਤਾਂ ਨਾ ਜੀ, ਇਹ ਪੁਲ ਤੱਕ ਐਨ ਡਿਵਾਈਡਰ ਕਾਮਯਾਬ ਹੋ ਗਏ ਜਿਹੜੇ ਲਾਏ ਤੇ ਪੌਦੇ ਪੂਦੇ ਇਹ। ਤਾਂ ਆਹ ਲਓ ਜੀ, ਇੱਥੇ ਆ ਕੇ ਦਿੱਕਤ ਹੈ। ਚਲੋ ਅੱਜ ਇਹ ਆਰਾਮ ਹੈ ਵੀ ਮਿੱਟੀ ਘੱਟਾ ਨਹੀਂ ਮੀਂਹ ਕਰਕੇ। ਤੇ ਕੱਲ ਜਦੋਂ ਅਸੀਂ ਸ਼ਾਮ ਨੂੰ ਆਏ ਨਾ, ਇੱਥੇ ਤਾਂ ਐ ਹੁੰਦਾ ਜਿਕਣਾ ਕੋਈ ਬੰਬ ਨਹੀਂ ਗਿਰਿਆ ਵਾ ਹੁੰਦਾ ਖੇਤ 'ਚ, ਐ ਦੂਰ ਤੇ ਪਤਾ ਲੱਗ ਜਾਂਦਾ ਵੀ ਲਓ ਜੀ ਉਹ ਕੁਛ ਹੋਇਆ ਵਾ, ਅੱਗੇ ਪੁਲ ਆ ਗਿਆ। ਤੇ ਇੱਕ ਜੀ ਸਾਡੇ ਕਿ ਨਹੀਂ ਹੋਰ ਬਹੁਤ ਪ੍ਰੋਬਲਮ ਆ ਰਹੀ ਹੈ ਜੀ ਰੋਡਾਂ ਤੇ। ਇਹ ਪ੍ਰੋਬਲਮ ਹੈ ਵੀ ਸਾਡੇ ਨਾ ਇੱਥੇ ਮੈਕਸ ਸਿਟੀ 'ਚ ਜ਼ਿਆਦਾਤਰ ਹੁਣ ਤੁਹਾਨੂੰ ਪਤਾ ਵੀ ਬਾਹਰ ਦੇ ਚੰਡੀਗੜ੍ਹ ਜਾਂ ਆਪਣੇ ਰਹਿ ਰਹੇ ਆ ਕੇ, ਹੋਰ ਹੋਰ ਸ਼ਹਿਰਾਂ ਦੇ ਆ ਕੇ ਲਾਗੇ ਰਹਿਣ ਜੀ ਉਰੇ ਪੱਕੇ, ਤੇ ਉਹਨਾਂ ਦੀ ਆਦਤ ਇਹ ਹੁੰਦੀ ਹੈ ਵੀ ਜਿਹੜੇ ਵੀ ਆਪਣੇ ਪਸ਼ੂ ਘੁੰਮਦੇ ਉਹਨਾਂ ਨੂੰ ਕਦੇ ਕੁਛ ਦੇਤਾ ਖਾਣੇ ਨੂੰ, ਕਦੇ ਕੁਛ ਦੇਤਾ। ਉਹ ਉਰੇ ਪਸ਼ੂ ਇੰਨੇ ਆ ਨਾ ਅਵਾਰਾ ਸਾਹਨ ਆਪਣੇ ਗਿਆ, ਤਾਂ ਉਹ ਕਿਆ ਹੈ ਜੀ, ਐਕਸੀਡੈਂਟ ਬਹੁਤ ਵੱਧ ਗਏ, ਕਿਉਂਕਿ ਉਹ ਤੁਹਾਨੂੰ ਪਤਾ ਰੋਡਾਂ ਤੇ ਹੀ ਬਹਿੰਦੇ ਰਾਤ ਨੂੰ, ਵੀ ਹਵਾ ਹੁਵਾ ਲੱਗਦੀ ਰਹਿੰਦੀ ਗੱਡੀਆਂ ਗੁੱਡੀਆਂ ਕਰਕੇ। ਤੇ ਆਪਣਾ ਇੱਕ ਮਿੱਤਰ ਤਾ ਜੀ, ਕੰਮ ਕਰਦਾ ਤਾ ਖਰਾਦ ਦਾ, ਉਹਦੀ ਪਰਸੋਂ ਰਾਤ, ਸ਼ਨੀਵਾਰ ਵਾਲੇ ਦਿਨ ਡੈਥ ਹੋ ਗਈ ਰਾਤ ਨੂੰ। ਜਿਹੜਾ ਮੈਂ ਬਲੌਗ ਦਿਆ ਤਾਂ ਤੁਹਾਨੂੰ ਐਤਵਾਰ ਵਾਲੇ ਦਿਨ ਦਿੱਤਾ ਸੀ। ਤੇ ਮੈਨੂੰ ਸਵੇਰੇ ਫੋਨ ਆਇਆ ਏ ਆਪਣੇ ਨਾਲ ਦਿਆਂ ਦਾ, ਕਹਿੰਦੇ ਵੀ ਬਿੰਦਰ ਰਾਤ ਉੱਥੇ ਐਕਸੀਡੈਂਟ ਹੋਇਆ ਬੂਥਗੜ੍ਹ, ਵੀ ਕੋਈ ਸਾਹਨ ਜਾਂ ਗੈਂ ਮੂਹਰੇ ਆ ਗਈ ਉਹਦੇ। ਉਹ ਤਾਂ ਪਤਾ ਲੱਗਿਆ ਏ ਵੀ ਆਪਣਾ ਬੰਦਾ ਵੀ ਆ ਰਿਹਾ ਤਾਂ ਪਿੱਛਾਂ ਤੇ, ਕਹਿੰਦੇ ਵੀ ਉਹਦੇ ਜਿਹੜਾ ਮੋਟਰਸਾਈਕਲ ਹੈ ਉਹਨੂੰ ਬਾਲ ਬੂਲ ਲੱਗੇ ਵੇ ਤੇ ਡੰਗਰ ਦੇ ਕਿਸੇ ਦੇ, ਤਾਂ ਉੱਥੇ ਹੀ ਡੈਥ ਹੋ ਗਈ। ਉਹ ਕਿਆ ਹੋਇਆ ਜੀ, ਸਾਹਨ ਗੈਲ ਵੱਜ ਕੇ ਜੀ, ਜਾ ਕੇ ਮੋਟਰਸਾਈਕਲ ਗਿਰ ਗਿਆ, ਸਿੱਧਾ ਜਾ ਕੇ ਡਿਵਾਈਡਰ ਗੈਲ ਸਿਰ ਵੱਜਿਆ ਜੀ ਉਹਦਾ। ਜਿਹੜੇ ਰੋਡ ਤੇ ਹੁਣ ਆਪਾਂ ਨੇ ਜਾਣਾ ਉੱਥੇ ਤੁਹਾਨੂੰ ਦਿਖਾਉਂਗੇ ਵੀ। ਤਾਂ ਹੁਣ ਦੇਖੋ ਜੀ ਪਿੱਛਾਂ ਉਹਦਾ ਪਰਿਵਾਰ ਤਾਂ ਜੀ, ਦੋ ਬੱਚੇ ਤੇ ਕਿਆ ਕਰਿਆ ਜੀ ਹੁਣ ਅਗਲਾ। ਗਰੀਬ ਬੰਦਾ ਤਾਂ ਜੀ ਆਪਣੇ ਵਾਂਗ, ਤੇ ਕੰਮ ਕਰਕੇ ਮਿਹਨਤ ਕਰਕੇ ਖਾਣ ਵਾਲਾ ਬੰਦਾ ਤਾਂ ਜੀ, ਦੁਕਾਨ ਕਰੀ ਵੀ ਤੇ ਉਹਨੇ ਖਰਾਦ ਦਾ ਕੰਮ ਕਰਦਾ ਤਾ ਜੀ। ਅਸੀਂ ਵੀ ਉਹਦੇ ਕੋਲ ਜਾਂਦੇ ਤੇ ਜੀ। ਸਮਾਂ ਮੇਰਾ ਸਮਾਨ ਤਾਂ ਜੇ ਮੈਂ ਅੱਜ ਸ਼ਾਮ ਨੂੰ ਦੇ ਆਇਆ, ਇੱਥੇ ਹੀ ਰਹਿੰਦਾ ਤਾ ਜੀ ਖੇੜਾ ਪਿੰਡ ਲਾਗ। ਫਿਰ ਉਹਨੇ ਹੁਣ ਆਪਣਾ 2-2.5 ਸਾਲ ਤੋਂ ਲੈ ਲਿਆ ਤਾ ਪੁੱਤ ਮਕਾਨ। ਪਹਿਲਾਂ ਤਾਂ ਕਿਰਾਏ ਦੇ ਮਕਾਨ ਤੇ ਰਿਹਾ 10 ਸਾਲ। ਚਲੋ ਹੁਣ ਆਪਣਾ ਮਕਾਨ ਬਣਿਆ ਤਾਂ ਉਹਨੂੰ ਲੱਗੇ ਵੀ ਮੇਰੇ ਬੱਚਿਆਂ ਦੀ ਚਲੋ ਮਕਾਨ ਬਣ ਗਿਆ, ਸੈਟਿੰਗ ਹੋ ਗਈ। ਪਰ ਹੁਣ ਆ ਕੇ ਕਿਆ ਬਣਿਆ ਪੁੱਤ, ਹਨਾ, ਇਤਨਾ ਔਖਾ ਹੋ ਜਾਂਦਾ। ਬਾਕੀ ਉਹ ਆਂਦਾ ਰਾਤ ਨੂੰ 9 ਵਜੇ ਹੀ ਤਾਂ ਦੁਕਾਨ ਤੋਂ 10 ਵਜੇ। ਲਓ ਜੀ, ਹੁਣ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ ਜੀ। ਇਹ ਰੋਡ ਹੈ ਜੀ, ਆਪਾਂ ਬਿੰਦਰਖ ਕ੍ਰੋਸ ਨਾ, ਆਪਣਾ ਬੂਥਗੜ੍ਹ ਕ੍ਰੋਸ ਕਰਿਆ ਏ, ਤੇ ਆਪਣਾ ਹੁਣ ਉਹ ਅੱਡਾ ਆ ਗਿਆ ਜੀ ਬਲਾਕ ਵਾਲਾ।
ਕਿੱਧਰ?
ਜਿਹੜਾ ਐਕਸੀਡੈਂਟ ਹੋਇਆ ਤਾਂ ਮੈਂ ਤੁਹਾਨੂੰ ਦੱਸਦਾ, ਇੱਧਰ ਨੂੰ ਬਲਦ ਆ ਰਿਹਾ ਤਾਂ ਕੋਈ ਤੁਰਿਆ ਕਹਿੰਦੇ ਸਾਹਨ, ਤੇ ਉਹ ਇੱਧਰ ਤੋਂ ਜਾ ਰਿਹਾ ਤਾ ਜੀ, ਜਿੱਕਣਾ ਆਪਾਂ ਜਾ ਰਹੇ। ਤੇ ਆ ਉਰੇ ਇੱਕ ਵਿਰਾਸਤ ਢਾਬਾ ਆਉਂਦਾ ਏ, ਇਹ ਇੱਥੇ ਇੱਕ ਤਕਰੀਬਨ ਉਰੇ ਜੇ ਐਕਸੀਡੈਂਟ ਹੋਇਆ ਇਹ ਢਾਬੇ ਦੇ ਮੂਹਰੇ ਇੱਥੇ ਜੀ। ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜਿੰਨੇ ਵੀ ਆਪਣੇ ਨਾਲ ਇੱਧਰ ਦੇ ਜੁੜੇ ਹੋਏ ਆ, ਦੇਖ ਰਹੇ ਇਸ ਟਾਈਮ ਆਪਣਾ ਬਲੌਗ, ਕੋਈ ਵੀ ਦੇਖ ਰਿਹਾ, ਆਪਣਾ ਵੀਰ ਭਰਾ ਕੋਈ ਵੀ, ਜਿਹੜੇ ਵੀ ਇਸ ਰੋਡਾਂ ਤੇ ਜਾਂਦੇ ਆ, ਵੀ ਵੱਧ ਤੋਂ ਵੱਧ ਬਈ ਆਪਣਾ ਧਿਆਨ ਰੱਖਿਆ ਕਰੋ ਤੇ ਆਪਣਾ ਡਿਊਟੀਆਂ ਤੋਂ ਆਨੇ ਸਾਝਰੇ ਆਪਣਾ ਜਿੰਨਾ ਟਾਈਮ ਮਿਲ ਜਾਵੇ ਆਪਣਾ ਸਾਝਰੇ ਹੌਲੀ ਹੌਲੀ ਆਰਾਮ ਤੇ ਆਏ ਕਰੋ, ਕਿਉਂਕਿ ਦੇਖੋ ਇੱਕ ਜ਼ਿੰਦਗੀ ਦੇ ਪਿੱਛਾਂ ਕਈ ਜ਼ਿੰਦਗੀਆਂ ਜੁੜੀ ਵੀਆਂ ਹੁੰਦੀਆਂ, ਵੀ ਉਹ ਫਿਰ ਨੁਕਸਾਨ ਹੋ ਜਾਂਦਾ ਏ, ਉਹਨਾਂ ਦਾ ਵੀ ਔਖਾ ਹੋ ਜਾਂਦਾ ਪਿੱਛੇ ਤੋਂ। ਵੀ ਜਿਹੜਾ ਵੀ ਆਪਣਾ ਉਰੇ ਟ੍ਰੈਫਿਕ ਕਰਦਾ ਰੋਡ ਤੇ ਜਾਂ ਕਿਤੇ ਵੀ ਕਰਦਾ, ਆਪਣਾ ਧਿਆਨ ਨਾਲ ਕਰਿਆ ਕਰੋ ਜੀ। ਸਾਡੇ ਵੱਲੋਂ ਤਾਂ ਇਹੀ ਹੈ ਵੀ ਅਸੀਂ ਵੀ ਬਹੁਤ ਆਰਾਮ ਤੇ ਜਾਂਦੇ ਜੀ, ਵੀ ਐਨ ਧਿਆਨ ਨਾਲ ਹੌਲੀ ਪਹਿਲਾਂ ਤੁਰ ਪਓ 10 ਮਿੰਟ, ਤੇਜ਼ ਨਾ ਚੱਲੋ ਜੀ ਰੋਡਾਂ ਤੇ, ਤੇ ਆਪਣਾ ਧਿਆਨ ਗੈਲ ਚੱਲੋ। ਅਸੀਂ ਤਾਂ ਵੱਧ ਤੋਂ ਵੱਧ ਇਹੀ ਕਹੂੰਗੇ। ਦੇਖੋ ਕਿੰਨੀ ਭੀੜ ਹੈ ਜੀ, ਕਿਉਂਕਿ ਅੱਜ ਕੱਲ੍ਹ ਹਰ ਇੱਕ ਘਰ 'ਚ ਆਮ ਕਰਕੇ ਦੋ ਤਿੰਨ ਗੱਡੀਆਂ ਹੈਗੀਆਂ, ਜਿੰਨੇ ਮੈਂਬਰ ਉਨੀ ਹੀ ਗੱਡੀਆਂ ਹੋ ਗਈਆਂ ਤੇ ਉਨੀ ਟ੍ਰੈਫਿਕ ਵੱਧ ਗਈ ਰੋਡਾਂ ਤੇ। ਲਓ ਜੀ, ਹੁਣ ਜਸਕਰਨ ਨੂੰ ਛੱਡਣਾ ਆਪਾਂ ਨੇ ਸਕੂਲ ਤੇ ਰਹਿ ਗਿਆ ਅੱਧਾ ਕਿਲੋਮੀਟਰ। ਆਪਾਂ ਬਲਾਕ ਦੇ ਅੱਡੇ 'ਚੋਂ ਮੁੜ ਗਏ ਸਿਆਲਬੇ ਵੱਲ ਨੂੰ।
ਆ ਗਿਆ ਮੇਰਾ ਸਕੂਲ।
ਲਓ ਜੀ, ਆ ਗਏ ਜੀ ਜਸਕਰਨ ਦਾ ਸਕੂਲ, ਉਹ ਦਿਖਾ ਉੱਪਰ। ਤੇ ਇਹ ਹੈ ਜੀ ਸਕੂਲ ਜਸਕਰਨ ਦਾ, ਇਹ ਸਾਹਮਣੇ ਦੇਖੋ ਇੱਧਰ। ਤੇ ਹੁਣ ਆਪਾਂ ਇੱਥੇ ਗੱਡੀ ਕਰੂੰਗੇ ਜੀ ਪਾਰਕਿੰਗ। ਤੇ ਜੀ ਆਪਾਂ ਨੇ ਸਾਫ਼ ਸਫਾਈ ਤਾਂ ਕਰਤੀ ਸਵੇਰੇ ਸਵੇਰੇ, ਇੱਕ ਬਬਲੂ ਆਇਆ ਪਤਾ, ਇੱਕ ਮੈਂ। ਸਾਫ਼ ਸਫਾਈ ਆਪਾਂ ਨੇ ਕਰਕੇ ਉਸ ਤੋਂ ਬਾਅਦ ਜੀ ਮੀਂਹ ਹੁਣ ਹਟ ਗਿਆ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਇਹ ਕੱਲ੍ਹ ਦੇ ਟਿੱਪਰ ਖੜੇ ਜੀ ਦੋ, ਦੋ ਅੱਜ ਹੋਰ ਖੜੇ ਆ, ਮੈਨੂੰ ਲੱਗਦਾ ਇਹ ਫੜ ਹੋ ਗਏ। ਤੇ ਆਪਾਂ ਨੇ ਗੱਡੀ ਲਾਤੀ ਤੀ ਉੱਧਰ, ਫਿਰ ਬਬਲੂ ਕਹਿੰਦਾ ਵੀ ਬੱਸ ਆ ਗਈ ਸਕੂਲ ਵਾਲੀ, ਬਹੁਤ ਵੱਡੀ ਹੈ, ਕਹਿੰਦਾ ਯਾਰ ਮੈਂ ਕਰਨਾ ਕੰਮ ਆ, ਕੋਈ ਨਹੀਂ ਭਰਾ ਇੱਧਰ ਲਾ ਲੈਂਦੇ ਆਪਾਂ, ਤੂੰ ਲਾ ਲੈ ਆਪਣਾ ਕੰਮ ਕਰ। ਲਓ ਜੀ, ਅੱਜ ਤੁਹਾਨੂੰ ਮਾੜਾ ਕੁ ਦਿਖਾ ਦਈਏ ਨਾਲੇ ਵੀ ਆਪਣੀ ਦੁਕਾਨ ਦੇ ਨਾਲ ਜਿਹੜੀਆਂ ਨਵੀਆਂ ਦੁਕਾਨਾਂ ਵੀ ਆਪਣੇ ਪਲਾਟ ਜੇ ਵਿਕੇ ਤੇ ਵੀ ਕਿੱਥੇ ਕੁ ਤੱਕ ਕੰਮ ਹੈ। ਲਓ ਜੀ, ਇਹ ਤਾਂ ਤਿਆਰ ਹੋ ਗਈਆਂ, ਇੱਕ, ਦੋ, ਤਿੰਨ। ਮੂਹਰੇ ਮੂਹਰੇ ਵਾਲੀਆਂ, ਫਰੰਟ ਵਾਲੀਆਂ ਸਾਰੀਆਂ ਵਿਕੀ ਵੀਆਂ ਜੀ। ਤੇ ਇੱਕ ਦੁਕਾਨ ਉਹ ਹੈ ਜੀ ਨਾਲ, ਉਹ ਬੰਦਾ ਕਹਿੰਦਾ ਬੇਸਮੈਂਟ ਪੱਟ ਕੇ ਉਹ ਕਰਨਾ। ਤੇ ਇੱਧਰ ਵੀ ਮੂਹਰੇ ਮੂਹਰੇ ਵਾਲੀਆਂ ਬਣ ਗਈਆਂ ਵਾ, ਇੱਕ ਰਹਿ ਗਈ। ਇਹ ਗੱਭੇ ਰਸਤਾ 30 ਫੁੱਟਾ। ਤੇ ਬੈਕ ਸਾਈਡ ਵੀ ਵਿਕ ਲਏ ਕੁਛ, ਕੁਛ ਕੁ ਰਹਿ ਗਈਆਂ ਦੋ ਚਾਰ। ਤੇ ਆਪਣੀ ਵੀ ਸਲਾਹ ਬਣਦੀ ਸੀ ਵੀ ਇੱਕ ਦੁਕਾਨ ਦੇਖੀਏ, ਪਰ ਨਹੀਂ, ਹੁਣ ਸਾਡੇ ਕੋਲ ਆਪਣੇ ਕੋਲ ਪੈਸੇ ਹੀ ਨਹੀਂ ਹੈ। ਗੱਲ ਤਾਂ ਇਹ ਹੈ। ਹਾਂ ਹਾਂ, ਚੱਲ। ਤੇ ਲਓ ਜੀ, ਚਾਹ ਚੂ ਬਣਾਈ ਵੀ, ਉਹ ਪੀ ਲਈਏ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ। ਅੱਜ ਤੁਹਾਨੂੰ ਬਲੌਗ ਤਾਂ ਹੀ ਹੁਣ ਕਿਧਰੇ ਘੁੰਮਣ ਵੀ ਨਹੀਂ ਦੇਖਦੇ ਆਂ, ਹੁਣ ਸਾਉਣ ਮਹੀਨਾ ਚੜ੍ਹਿਆ ਜੀ ਸਾਉਣ ਦਾ, ਦੇਖਦੇ ਆਂ ਕੋਈ ਜਾਣਾ ਆਣਾ ਹੋਇਆ ਜ਼ਰੂਰ ਬਲੌਗ ਦਵਾਂ। ਤੇ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ, ਮਿਲਦੇ ਆ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਜਦ ਤੱਕ ਸਾਨੂੰ ਦਿਓ ਇਜਾਜ਼ਤ, ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਲੌਗ ਨੂੰ ਫੁੱਲ ਵਾਚ ਕਰਨ ਲਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਜੀ ਅਗਲੇ ਬਲੌਗ ਵਿੱਚ।